ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਸਰਕਾਰ ਦੇ ਉੱਤੇ ਇੱਕ ਸਵਾਲ ਖੜੇ ਕੀਤੇ ਗਏ ਨੇ ਤੇ ਉਹਨਾਂ ਵੱਲੋਂ ਇੱਕ ਮੁੱਦਾ ਚੁੱਕਿਆ ਗਿਆ। ਉਹਨੇ ਕਿਹਾ ਕਿ ਪਿਛਲੇ ਸਾਲਾਂ ਦੇ ਦੌਰਾਨ ਜੋ ਨਿਵੇਸ਼ ਆ ਉਹ ਘਟਿਆ ਜੀ ਪੰਜਾਬ ਦੇ ਵਿੱਚ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੁਣ ਤੱਕ ਇਹ ਦਾਅਵਾ ਕਰਦੇ ਨਜ਼ਰ ਆਏ ਹੈ ਕਿ ਪੰਜਾਬ ਦੇ ਵਿੱਚ ਬਾਹਰਲੀਆਂ ਕੰਪਨੀਆਂ ਦੇ ਨਿਵੇਸ਼ ਬਹੁਤ ਵੱਡੇ ਪੱਧਰ ਤੇ ਆ ਰਹੇ ਨੇ।
ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਿੱਥੇ ਜਥੇਬੰਦੀਆਂ ਵੱਲੋਂ ਵੱਡੇ ਐਲਾਨ ਕੀਤੇ ਗਏ ਨੇ, ਉੱਥੇ ਐਸਜੀਪੀਸੀ ਵੱਲੋਂ ਮੀਟਿੰਗ ਸੱਦੀ ਗਈ ਹੈ ਤੇ ਉਹ ਕਹਿੰਦੇ ਅਸੀਂ ਪੂਰਾ ਵਿਰੋਧ ਕਰਾਂਗੇ ਤੇ ਪੁਰਜੋਰ ਰੋਸ ਪ੍ਰਦਰਸ਼ਨ ਕਰਾਂਗੇ ਤੇ ਅਸੀਂ ਟੋਲ ਪਲਾਜ਼ੇ ਬੰਦ ਕਰਨ ਦੇ ਵਿੱਚ ਮਦਦ ਕਰਾਂਗੇ।
ਉਹਨਾਂ ਨੇ ਕੱਲ੍ਹ ਬਾਰੇ ਇੱਕ ਬਿਆਨ ਜਾਰੀ ਕਰਤਾ ਕਿ 20 ਤੋਂ ਵੱਧ ਟੋਲ ਪਲਾਜ਼ੇ ਕੱਲ੍ਹ ਨੂੰ 3 ਘੰਟਿਆਂ ਵਾਸਤੇ ਬੰਦ ਰਹਿਣਗੇ।
ਗੁਰਮੀਤ ਰਾਮ ਰਹੀਮ ਨੂੰ ਪੈਰੋਲ ਮਿਲ ਗਈ ਹੈ ਤੇ ਹੁਣ ਉਹ 50 ਦਿਨ ਦੇ ਲਈ ਬਾਹਰ ਆਉਣਗੇ ਜੀ।
ਰਾਮ ਰਹੀਮ ਸਿੰਘ ਹੈ, ਇਹ ਓਨਾ ਮੇਰੇ ਖਿਆਲ ਜੇਲ੍ਹ 'ਚ ਨਹੀਂ ਰਹਿੰਦਾ ਜਿੰਨਾ ਬਾਹਰ ਰਹਿੰਦਾ।
ਪੰਜਾਬੀ ਦੇ ਵਿੱਚ ਜਿਨ੍ਹਾਂ ਨੇ ਬੋਰਡ ਨਹੀਂ ਲਿਖੇ, ਉਹਨਾਂ ਨੂੰ ਪੰਜਾਬੀ ਦੇ ਵਿੱਚ ਬੋਰਡ ਲਿਖਣ ਲਈ ਕਿਹਾ ਗਿਆ ਤੇ ਡੀਸੀ ਵੱਲੋਂ ਸਖਤ ਨਿਰਦੇਸ਼ ਵੀ ਜਾਰੀ ਕੀਤੇ ਗਏ।
ਸਾਰੇ ਡਿਪਟੀ ਕਮਿਸ਼ਨਰਾਂ ਨੂੰ ਭਾਸ਼ਾ ਵਿਭਾਗ ਵੱਲੋਂ ਇੱਕ ਪੱਤਰ ਗਿਆ ਹੈ। ਉਸ ਪੱਤਰ ਦੇ ਮੁਤਾਬਕ ਕਿਹਾ ਗਿਆ ਕਿ ਜਿਹੜਾ ਬੰਦਾ ਪੰਜਾਬੀ ਵਿੱਚ ਬੋਰਡ ਨਹੀਂ ਲਿਖੇਗਾ, ਉਹਨੂੰ ਪਹਿਲੀ ਵਾਰ 1000 ਰੁਪਇਆ ਜੁਰਮਾਨਾ ਤੇ ਜੇ ਦੂਜੀ ਵਾਰ ਉਹਨੂੰ ਤਾੜਨਾ ਕੀਤੀ ਜਾਂਦੀ ਹੈ, ਜੁਰਮਾਨੇ ਦੀ ਰਾਸ਼ੀ 2000 ਰੁਪਇਆ ਹੋਵੇਗੀ।
ਗੁਰਦੇਵ ਸਿੰਘ ਕੌਂਕੇ ਦੇ ਮਾਮਲੇ ਦੇ ਵਿੱਚ ਕਮੇਟੀ ਦਾ ਗਠਨ ਕੀਤਾ ਗਿਆ ਤਾਂ ਜੋ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਕਾਫੀ ਸਮੇਂ ਤੋਂ ਮੰਗ ਕੀਤੀ ਜਾ ਰਹੀ ਸੀ ਤੇ ਹੁਣ ਕਾਫੀ ਜਥੇਬੰਦੀਆਂ ਵੀ ਤੱਤੀਆਂ ਹੋਈ ਫਿਰਦੀਆਂ ਨੇ ਇਨਸਾਫ ਦਿਵਾਉਣ ਵਾਸਤੇ ਜੀ। ਜੇਲ੍ਹਾਂ ਦੇ ਵਿੱਚ ਮੋਬਾਈਲ ਫੋਨਾਂ ਨੂੰ ਲੈ ਕੇ ਢਿੱਲੋਂ ਸਾਹਿਬ 43,000 ਕਹਿੰਦੇ ਕਾਲਾਂ ਦਾ ਮਾਮਲਾ ਮੁੜ ਤੋਂ ਭਖ ਗਿਆ ਤੇ ਪੰਜਾਬ ਪੁਲਿਸ ਐਕਟਿਵ ਹੋ ਗਈ ਹੈ ਜੀ ਕੋਈ ਵੱਡਾ ਐਕਸ਼ਨ ਕਰਨ ਵਾਸਤੇ।
ਜੇ ਪੁਲਿਸ ਐਕਟਿਵ ਹੁੰਦੀ ਤੇ ਇੱਥੋਂ ਤੱਕ ਇਹ ਸਮੱਸਿਆ ਆਉਂਦੀ ਕਿਉਂ?
ਪ੍ਰੋਫੈਸਰ ਘੱਗਾ ਵੱਲੋਂ ਕਿਹਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਜੋ ਇੱਕ ਪੰਥਕ ਪਾਰਟੀ ਹੁੰਦੀ ਸੀ, ਜੋ ਪੰਥ ਦਾ ਘਾਣ ਆ, ਉਹ ਬਾਦਲਾਂ ਵੱਲੋਂ ਕੀਤਾ ਗਿਆ ਜੀ।
ਤਾਜ਼ਾ ਮਾਮਲਾ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਤੇ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਨੇ ਚੁੱਕਿਆ, ਜਿਹੜਾ ਬੀਬੀ ਹਰਸਿਮਰਤ ਕੌਰ ਨੇ ਕਿਹਾ ਕਿ ਬਾਦਲਾ ਸਾਡੀ ਤੱਕੜੀ ਬਾਬੇ ਨਾਨਕ ਦੀ ਤੱਕੜੀ ਹੈ। ਉਹਨਾਂ ਨੇ ਜਵਾਬ ਦਿੱਤੇ ਕਿ ਬਾਬੇ ਨਾਨਕ ਦੀ ਤੱਕੜੀ ਕੂੜ ਨਹੀਂ ਸੀ ਤੋਲਦੀ, ਉਹ ਸੱਚ ਤੋਲਦੀ ਸੀ। ਉਹ ਚਿੱਟਾ ਨਹੀਂ ਸੀ ਤੋਲਦੀ, ਉਹ ਤੁਹਾਡੇ ਵਾਂਗ ਮੇਰਾ ਮੇਰਾ ਨਹੀਂ ਤੋਲਦੀ, ਤੇਰਾ ਤੇਰਾ ਤੋਲਦੀ ਸੀ। ਤੇ ਤੁਹਾਡਾ ਬਾਬੇ ਨਾਨਕ ਦੀ ਤੱਕੜੀ ਨਾਲ ਕੀ ਮੁਕਾਬਲਾ?
ਹਾਈ ਕੋਰਟ ਨੇ ਕਿਹਾ ਕਿ ਨਿਆਂਇਕ ਅਧਿਕਾਰੀਆਂ ਦੀ ਹਾਜ਼ਰੀ 'ਚ ਜ਼ਬਤ ਕੀਤੇ ਨਸ਼ੀਲੇ ਪਦਾਰਥ ਦਾ ਨਿਪਟਾਰਾ ਉਹ ਕਰ ਦੇਣਾ ਚਾਹੀਦਾ ਜੀ।
ਇਸ ਮਾਮਲੇ ਦੇ ਵਿੱਚ ਕੱਲ੍ਹ ਹਾਈ ਕੋਰਟ ਨੇ ਇੱਕ ਫੈਸਲਾ ਕੀਤਾ ਸੀ ਕਿ ਜਿੰਨੇ ਤੁਹਾਡੇ ਥਾਣਿਆਂ ਦੇ ਮਾਲਖਾਨਿਆਂ ਵਿੱਚ ਫੜੇ ਹੋਏ, ਬਰਾਮਦ ਕੀਤੇ ਹੋਏ ਨਸ਼ੀਲੇ ਪਦਾਰਥ ਪਏ ਆ, ਉਹਨਾਂ ਦਾ ਵੇਰਵਾ ਸਾਨੂੰ ਆ ਕੇ ਦੱਸੋ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਹਾਂ। ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ
ਜੀ। ਢਿੱਲੋਂ ਸਾਹਿਬ, ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਸਰਕਾਰ ਦੇ ਉੱਤੇ ਇੱਕ ਸਵਾਲ ਖੜੇ ਕੀਤੇ ਗਏ ਨੇ ਤੇ ਉਹਨਾਂ ਵੱਲੋਂ ਇੱਕ ਮੁੱਦਾ ਚੁੱਕਿਆ ਗਿਆ। ਉਹਨੇ ਕਿਹਾ ਕਿ ਪਿਛਲੇ ਸਾਲਾਂ ਦੇ ਦੌਰਾਨ ਜੋ ਨਿਵੇਸ਼ ਆ ਉਹ ਘਟਿਆ ਜੀ ਪੰਜਾਬ ਦੇ ਵਿੱਚ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੁਣ ਤੱਕ ਇਹ ਦਾਅਵਾ ਕਰਦੇ ਨਜ਼ਰ ਆਏ ਹੈ ਕਿ ਪੰਜਾਬ ਦੇ ਵਿੱਚ ਬਾਹਰਲੀਆਂ ਕੰਪਨੀਆਂ ਦੇ ਨਿਵੇਸ਼ ਬਹੁਤ ਵੱਡੇ ਪੱਧਰ ਤੇ ਆ ਰਹੇ ਨੇ। ਤੇ ਬਾਜਵਾ ਸਾਹਿਬ ਨੇ ਉਹ ਗੱਲ ਕਰਤੀ, ਕਹਿੰਦੇ ਕਿਸੇ ਨੇ ਸਹੇ ਨੂੰ ਕਿਹਾ ਵੀ ਸ਼ਿਕਾਰ ਤੇ ਚੱਲਣਾ, ਕਹਿੰਦਾ ਆਪਣੇ ਹੀ ਬਚ ਜੇ ਬਹੁਤ ਹੈ। ਪਿੱਛੇ ਯੂਪੀ ਦੇ ਵਿੱਚੋਂ ਇੱਕ ਅਧਿਕਾਰੀਆਂ ਦਾ ਵਫਦ ਆਇਆ ਸੀ, ਜਿਨ੍ਹਾਂ ਨੇ ਸਾਈਕਲ ਸਨਅਤ ਦੇ ਨਾਲ ਤੇ ਹੋਰਾਂ ਦੇ ਨਾਲ ਜਿਹੜੇ ਹੌਜਰੀ ਸਨਅਤ ਹੈ ਉਹਨਾਂ ਨਾਲ ਇੱਥੇ ਮੀਟਿੰਗ ਕੀਤੀ। ਮੀਟਿੰਗ ਕਰਕੇ ਉਹਨਾਂ ਨੂੰ ਮੌਕਾ ਦਿੱਤਾ ਕਿ ਤੁਸੀਂ ਆਓ ਯੂਪੀ ਦੇ ਵਿੱਚ, ਯੋਗੀ ਆਦਿੱਤਿਆਨਾਥ ਸਾਹਿਬ ਦਾ ਹੁਕਮ ਹੈ ਕਿ ਮਾਹੌਲ ਬਹੁਤ ਵਧੀਆ ਦੇਵਾਂਗੇ, ਬਿਜਲੀ ਬਿਨਾਂ ਰੁਕਾਏ, ਜਿਹਨੂੰ ਆਪਾਂ ਇੰਟਰਪਟਡ ਕਹਿੰਦੇ ਆ ਕਿਸੇ ਕਿਸਮ ਦਾ ਕੋਈ ਜਿਹੜਾ ਹੈਗਾ ਉਹ ਝੌਂਕਾ ਜਾਂ ਨਹੀਂ ਮਾਰੇਗੀ, ਨਿਰਵਿਘਨ ਮਿਲੇਗੀ।
ਜੀ,
ਸੋ ਇਹਨਾਂ ਨੇ ਕਿਹਾ ਅਸੀਂ ਇੰਨੇ ਕਰੋੜ ਦਾ ਨਿਵੇਸ਼ ਕਰਤਾ, ਆਹ ਕਰਤਾ, ਆਹ ਕਰਤਾ, ਆਹ ਕਰਤਾ। ਕਦੇ ਕਦੇ ਮੈਨੂੰ ਅਜਿਹੇ ਆਗੂਆਂ ਦੇ ਵੀ ਆਉਂਦੇ ਆ ਜਿਹੜੇ ਭਗਵੰਤ ਮਾਨ ਸਾਹਿਬ ਤੇ ਸਿੱਧਾ ਅਟੈਕ ਕਰ ਦਿੰਦੇ ਨੇ, ਇਹ ਕਹਿ ਕੇ ਕਿ ਮਾਸਟਰ ਦਾ ਮੁੰਡਾ
ਜੀ।
ਪਰ ਅੰਕੜੇ ਅੰਕੜੇ ਹੁੰਦੇ ਆ, ਉਹ ਭਾਵੇਂ ਮੁੱਖ ਮੰਤਰੀ ਦੱਸਣ ਭਾਵੇਂ ਕੋਈ ਦੂਜਾ ਦੱਸੇ। ਸਾਡੇ ਕੋਲ ਇੱਥੇ ਵਿਰੋਧੀ ਧਿਰ ਦੇ ਆਗੂ ਨੇ ਸਰਦਾਰ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਇਹ ਅੰਕੜਾ ਸਾਹਮਣੇ ਲਿਆਂਦਾ। ਉਹ ਕਹਿੰਦੇ ਆ ਕਿ 22-23 ਦੇ ਵਿੱਚ ਸਰਕਾਰ ਦੇ ਇੱਕ ਹੋਰ ਝੂਠ ਦਾ ਪਰਦਾ ਪਾਸ਼ ਹੋ ਗਿਆ। ਤਾਜ਼ਾ ਅਧਿਐਨ ਤੋਂ ਪਤਾ ਲੱਗਦਾ ਹੈ ਕਿ ਵਿੱਤੀ ਸਾਲ 2022-23 ਵਿੱਚ ਨਿਵੇਸ਼ ਹੈ ਜਿਹੜਾ 85% ਘਟਿਆ ਹੈ, ਜਦੋਂ ਕਿ 21-22 ਭਾਵ ਜਦੋਂ ਕਾਂਗਰਸ ਦੀ ਸਰਕਾਰ ਸੀ ਇੱਥੇ, ਇਹੋ ਨਿਵੇਸ਼ ਉਦੋਂ ਵਧਿਆ ਸੀ। ਜੇ ਪ੍ਰਤਾਪ ਸਿੰਘ ਬਾਜਵਾ ਇਹ ਅੰਕੜਾ ਦਿੰਦੇ ਆ ਤਾਂ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਕਿ ਅੱਜ ਕੱਲ੍ਹ ਇੱਥੇ ਹੈ ਨਹੀਂ, ਉਹ ਤਾਂ ਆਪਣੇ ਸੁਪਰੀਮੋ ਬਾਬੂ ਜੀ ਨਾਲ ਗੋਆ ਦੇ ਟੂਰ ਤੇ ਗਏ ਹੋਏ ਨੇ।
ਫਿਰ ਵਿੱਤ ਮੰਤਰੀ ਸਾਹਿਬ ਦੱਸਦੇ ਨੇ ਉਹਨਾਂ ਦਾ ਕਿ ਜਿਹੜੇ ਅੰਕੜੇ ਬਾਜਵਾ ਸਾਹਿਬ ਦੱਸ ਰਹੇ ਨੇ, ਇਹਨਾਂ ਦੇ ਵਿੱਚ ਕੋਈ ਸੱਚਾਈ ਹੈ, ਜੇ ਨਹੀਂ ਤਾਂ ਅਸਲੀ ਕੀ ਹੈ? ਸੋ ਇਹ ਜਿਹੜਾ ਇਸ ਵੇਲੇ ਵੱਡੇ ਪੱਧਰ ਦੇ ਉੱਤੇ ਮਾਮਲਾ ਉੱਠ ਖੜਾ ਹੋਇਆ।
ਜੀ। ਸੋ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਿੱਥੇ ਜਥੇਬੰਦੀਆਂ ਵੱਲੋਂ ਵੱਡੇ ਐਲਾਨ ਕੀਤੇ ਗਏ ਨੇ, ਉੱਥੇ ਐਸਜੀਪੀਸੀ ਵੱਲੋਂ ਮੀਟਿੰਗ ਸੱਦੀ ਗਈ ਹੈ ਤੇ ਉਹ ਕਹਿੰਦੇ ਅਸੀਂ ਪੂਰਾ ਵਿਰੋਧ ਕਰਾਂਗੇ ਤੇ ਪੁਰਜੋਰ ਰੋਸ ਪ੍ਰਦਰਸ਼ਨ ਕਰਾਂਗੇ ਤੇ ਅਸੀਂ ਟੋਲ ਪਲਾਜ਼ੇ ਬੰਦ ਕਰਨ ਦੇ ਵਿੱਚ ਮਦਦ ਕਰਾਂਗੇ।
ਇਹ ਜਿਹੜਾ ਕੌਮੀ ਇਨਸਾਫ ਮੋਰਚਾ ਹੈ, ਇਹ ਮਾਮਲਾ ਉਹਨਾਂ ਦਾ ਹੈ
ਜੀ।
ਉਹਨਾਂ ਨੇ ਕੱਲ੍ਹ ਬਾਰੇ ਇੱਕ ਬਿਆਨ ਜਾਰੀ ਕਰਤਾ ਕਿ 20 ਤੋਂ ਵੱਧ ਟੋਲ ਪਲਾਜ਼ੇ ਕੱਲ੍ਹ ਨੂੰ 3 ਘੰਟਿਆਂ ਵਾਸਤੇ ਬੰਦ ਰਹਿਣਗੇ। ਉਹ ਕਹਿੰਦੇ ਕਿ ਫਿਰੋਜ਼ਪੁਰ ਵਿੱਚ ਫਿਰੋਜ਼ਸ਼ਾਹ ਟੋਲ ਪਲਾਜ਼ਾ, ਇਸੇ ਤਰ੍ਹਾਂ ਤਾਰਾਪੁਰ ਟੋਲ ਪਲਾਜ਼ਾ, ਮੋਹਾਲੀ ਵਿੱਚ ਅਜੀਜ਼ਪੁਰ toll plaza, Bhago Majra toll plaza, Sulakhian toll plaza, Badaundi ਪਟਿਆਲੇ ਦਾ ਖੇੜਾ ਜੱਟਾਂ ਟੋਲ ਪਲਾਜ਼ਾ, ਅੱਜ ਜਿਹੜਾ ਸਾਡਾ ਸਾਹਮਣੇ ਹੀ ਹੈ ਧਰੇੜੀ ਜੱਟਾਂ, ਇਹ ਟੋਲ ਪਲਾਜ਼ਾ।
ਤਰੇੜੀ
ਸੋ ਫਰੀਦਕੋਟ ਦਾ ਵੀ ਹੈ ਜੀ ਇੱਕ, ਲੁਧਿਆਣੇ ਦਾ ਸਭ ਤੋਂ ਵੱਡਾ ਲਾਡੋਵਾਲ ਹੈ, ਜਲੰਧਰ ਦੇ ਵਿੱਚ ਬੰਮਣੀਵਾਲ, ਤਲਵੰਡੀ ਭਾਈ। 3 ਘੰਟੇ ਤਾਂ ਇਹ ਟੋਲ ਪਲਾਜ਼ਾ ਬੰਦ ਰਹੇਗਾ ਬੰਦੀ ਸਿੰਘਾਂ ਦੇ ਸਬੰਧ ਵਿੱਚ। ਉਧਰੋਂ ਭਾਈ ਬਲਵੰਤ ਸਿੰਘ ਰਾਜੋਆਣਾ, ਉਹਦੇ ਸਬੰਧ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ 5 ਮੈਂਬਰੀ ਜਿਹੜੀ ਟੀਮ ਬਣੀ ਹੈ, ਜਿਹਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਦਿੱਲੀ ਵਾਲੇ ਜਿਹੜੇ ਉੱਥੋਂ ਦੇ ਪ੍ਰਧਾਨ ਨੇ ਹਰਮੀਤ ਸਿੰਘ ਕਾਲਕਾ, ਇਸੇ ਤਰ੍ਹਾਂ ਅਜੀਤ ਸਮੂਹ ਦੇ ਮੈਨੇਜਿੰਗ ਡਾਇਰੈਕਟਰ ਡਾਕਟਰ ਬਰਜਿੰਦਰ ਸਿੰਘ ਹਮਦਰਦ, ਬੀਬੀ ਕਮਲਦੀਪ ਕੌਰ ਰਾਜੋਆਣਾ ਤੇ ਵਿਰਸਾ ਸਿੰਘ ਬਲਟੋਆ। ਪਹਿਲਾਂ ਬੀਬੀ ਰਾਜੋਆਣਾ ਨੇ ਇਹਨਾਂ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਚੁੱਕਤੇ ਆ, ਪਤਾ ਨਹੀਂ ਹੁਣ ਅੱਗੇ ਕੀ ਹੁੰਦਾ ਕੀ ਨਹੀਂ ਹੁੰਦਾ। 27 ਜਨਵਰੀ ਤੱਕ ਦੂਜੀ ਵਾਰ ਅਲਟੀਮੇਟਮ ਵਧਾਇਆ ਹੈ ਧਾਮੀ ਸਾਹਿਬ ਨੇ ਚਿੱਠੀ ਲਿਖ ਕੇ ਤੇ ਮਿਲ ਕੇ ਜਥੇਦਾਰ ਸਾਹਿਬ ਨੂੰ, ਤੇ 27 ਜਨਵਰੀ ਤਾਂ ਆ ਗਈ, 22 23 ਇਹੋ ਜਿਹੇ ਦਿਨ ਨੇ ਤੇ ਮੋਦੀ ਸਾਹਿਬ, ਗ੍ਰਹਿ ਮੰਤਰੀ ਸਾਹਿਬ ਉੱਥੇ ਅਯੁੱਧਿਆ ਦੇ ਵਿੱਚ ਰੁੱਝੇ ਹੋਏ ਨੇ। ਫੇਰ 26 ਜਨਵਰੀ ਦੀ ਤਿਆਰੀ ਆ ਜਾਣੀ ਹੈ।
ਤਾਂ ਕੀ ਇਹਨਾਂ ਦਿਨਾਂ ਦੇ ਵਿੱਚ ਵਿਚਕਾਰ 24 ਜਾਂ 25 ਮੰਨ ਸਕਦੇ ਹਾਂ ਆਪਾਂ, ਇਹਨਾਂ ਨੂੰ ਕੋਈ ਸਮਾਂ ਮਿਲ ਸਕਦਾ? ਤੇ ਜੇ ਜਵਾਬ ਆਪਣੇ ਆਪ ਤੋਂ ਲੈਣਾ ਹੋਵੇ ਤਾਂ ਨਾ ਵਿੱਚ ਆਉਂਦਾ ਹੈ ਕਿ ਇਹਦੇ ਵਿੱਚ ਲੱਗਦਾ ਨਹੀਂ ਕੋਈ ਗੱਲਬਾਤ ਹੋ ਸਕੇ। ਸੋ ਇਹ ਟੋਲ ਪਲਾਜ਼ੇ ਇਸੇ ਕਰਕੇ ਬੰਦ ਨਜ਼ਰ ਕੀਤੇ ਜਾਣਗੇ 3 ਘੰਟਿਆਂ ਵਾਸਤੇ। ਹੁਣ ਦੇਖਣਾ ਹੋਵੇਗਾ ਕਿ ਸੁੱਖੀ ਸਾਂਦੀ ਮਾਮਲਾ ਲੰਘੇ, ਕਿਤੇ ਕੋਈ ਟਕਰਾਅ ਵਾਲੀ ਸਥਿਤੀ ਨਾ ਬਣ ਜਾਵੇ।
ਜੀ। ਸੋ ਨਾਲੇ ਗੁਰਮੀਤ ਰਾਮ ਰਹੀਮ ਨੂੰ ਪੈਰੋਲ ਮਿਲ ਗਈ ਹੈ ਤੇ ਹੁਣ ਉਹ 50 ਦਿਨ ਦੇ ਲਈ ਬਾਹਰ ਆਉਣਗੇ ਜੀ।
ਦੇਖੋ, ਜਿਹੜਾ ਇਹ ਰਾਮ ਰਹੀਮ ਸਿੰਘ ਹੈ, ਇਹ ਓਨਾ ਮੇਰੇ ਖਿਆਲ ਜੇਲ੍ਹ 'ਚ ਨਹੀਂ ਰਹਿੰਦਾ ਜਿੰਨਾ ਬਾਹਰ ਰਹਿੰਦਾ। ਇਹ ਫੇਰ ਹੁਣ 50 ਦਿਨਾਂ ਲਈ ਲਗਭਗ 2 ਮਹੀਨੇ। ਪਿਛਲੀ ਵਾਰੀ ਅਦਾਲਤ ਨੇ ਪੁੱਛਿਆ ਸੀ ਕਿ ਕੀ ਹੋਰ ਕੋਈ ਹੈ ਜਿਹਨੂੰ ਇੰਨੀ ਪੈਰੋਲ ਦਿੰਦੀ ਹੈ ਹਰਿਆਣੇ ਦੀ ਸਰਕਾਰ? ਇਹ ਹੁਣ ਬਾਹਰ ਆਵੇਗਾ, ਅੱਗੇ ਲੋਕ ਸਭਾ ਚੋਣ ਆ ਰਹੀ ਹੈ। ਇਹਦਾ ਮਤਲਬ ਇਹ ਹੋਇਆ ਲੋਕ ਸਭਾ ਦੀ ਚੋਣ ਸਮੇਂ ਤੋਂ ਫਿਰ ਪਹਿਲਾਂ ਹੋਵੇਗੀ, ਇਹ ਮਾਰਚ ਦੇ ਮਹੀਨੇ ਹੋ ਸਕਦੀ ਹੈ। ਸੋ ਇਸ ਬੰਦੇ ਨੂੰ 32 ਮਹੀਨਿਆਂ 'ਚ 9ਵੀਂ ਪੈਰੋਲ ਹੈ। ਇਹਦੇ ਉੱਤੇ ਜਿਹੜੇ ਪੀੜਤ ਪਰਿਵਾਰ ਨੇ, ਖਾਸ ਕਰ ਸਰਸਾ ਦੇ ਪੂਰਾ ਸੱਚ ਅਖਬਾਰ ਦੇ ਸੰਪਾਦਕ ਸਵਰਗਵਾਸੀ ਰਾਮਚੰਦਰ ਛਤਰਪਤੀ, ਉਹਨਾਂ ਦੇ ਜਿਹੜੇ ਪੁੱਤਰ ਨੇ ਅੰਸ਼ੁਲ ਛਤਰਪਤੀ, ਉਹਨਾਂ ਨੇ ਡੇਰੇ ਦੇ ਮੈਨੇਜਰ ਰਣਜੀਤ ਸਿੰਘ ਦਾ ਕਤਲ ਹੋਇਆ, ਦੋ ਸਾਧਵੀਆਂ ਦੇ ਕਥਿਤ ਜਬਰ ਜਨਾਹ ਦੇ ਮਾਮਲੇ ਵਿੱਚ ਇਹ ਸਜ਼ਾ ਭੁਗਤ ਰਿਹਾ ਹੈ। ਇਹ ਭਾਰਤ ਦਾ ਕਿਹੋ ਜਿਹਾ ਕਾਨੂੰਨ ਆ, ਜਾਂ ਇਹ ਮਨੋਹਰ ਲਾਲ ਖੱਟੜ ਸਾਹਿਬ ਕਿਹੀ ਜਿਹੀ ਬੰਦੇ ਤੇ ਕਿਰਪਾ ਕਰਦੇ ਆ ਕਿ ਬਾਰੋ ਬਾਰੀ ਉਹ ਪੈਰੋਲ ਤੇ ਆਉਂਦਾ ਪਿਆ ਜੀ।
ਜੀ। ਸੋ ਨਾਲ ਹੀ ਢਿੱਲੋਂ ਸਾਹਿਬ, ਜੋ ਪੰਜਾਬੀ ਦੇ ਵਿੱਚ ਜਿਨ੍ਹਾਂ ਨੇ ਬੋਰਡ ਨਹੀਂ ਲਿਖੇ ਉਹਨਾਂ ਨੂੰ ਪੰਜਾਬੀ ਦੇ ਵਿੱਚ ਬੋਰਡ ਲਿਖਣ ਲਈ ਕਿਹਾ ਗਿਆ ਤੇ ਡੀਸੀ ਵੱਲੋਂ ਸਖਤ ਨਿਰਦੇਸ਼ ਵੀ ਜਾਰੀ ਕੀਤੇ ਗਏ ਨੇ ਜੀ।
ਸਾਰੇ ਡਿਪਟੀ ਕਮਿਸ਼ਨਰਾਂ ਨੂੰ ਭਾਸ਼ਾ ਵਿਭਾਗ ਵੱਲੋਂ ਇੱਕ ਪੱਤਰ ਗਿਆ ਹੈ। ਉਸ ਪੱਤਰ ਦੇ ਮੁਤਾਬਕ ਕਿਹਾ ਗਿਆ ਕਿ ਜਿਹੜਾ ਬੰਦਾ ਪੰਜਾਬੀ ਵਿੱਚ ਬੋਰਡ ਨਹੀਂ ਲਿਖੇਗਾ ਉਹਨੂੰ ਪਹਿਲੀ ਵਾਰ 1000 ਰੁਪਇਆ ਜੁਰਮਾਨਾ ਤੇ ਜੇ ਦੂਜੀ ਵਾਰ ਉਹਨੂੰ ਤਾੜਨਾ ਕੀਤੀ ਜਾਂਦੀ ਹੈ, ਜੁਰਮਾਨੇ ਦੀ ਰਾਸ਼ੀ 2000 ਰੁਪਇਆ ਹੋਵੇਗੀ। ਮੰਨ ਲਓ ਜੇ ਕਿਸੇ ਨੂੰ ਹੋਰ ਭਾਸ਼ਾ ਦੇ ਨਾਲ ਹੇਜ ਹੈ, ਉਹਨੂੰ ਫੇਰ ਵੀ ਪੰਜਾਬੀ ਇੱਕ ਨੰਬਰ ਤੇ ਲਿਖਣੀ ਪਊਗੀ, ਦੂਜੇ ਨੰਬਰ ਤੇ ਇਹ ਆਪਣੀ ਮਨਪਸੰਦ ਭਾਸ਼ਾ ਲਿਖ ਸਕਦਾ ਹੈ।
ਇਸ ਮਾਮਲੇ ਦੇ ਵਿੱਚ ਹਦਾਇਤਾਂ ਬਹੁਤ ਵਾਰ ਆਈਆਂ ਨੇ ਤੇ ਹੁਣ ਵੀ ਉਸੇ ਤਰ੍ਹਾਂ ਜਾਰੀ ਨੇ। ਪੰਜਾਬ ਦੇ ਵਿੱਚ ਜਿਨ੍ਹਾਂ ਨੇ ਸੂਬੀ ਬਣਵਾਈ, ਪਹਿਲਾਂ ਉਹਨਾਂ ਨੂੰ ਪੁੱਛ ਲਓ ਕਿ ਉਹ ਇਸ ਤਰ੍ਹਾਂ ਕੁਝ ਕਰਦੇ ਆ ਕਿ ਨਹੀਂ ਕਰਦੇ। ਪੰਜਾਬ ਦਾ ਇੱਕ ਮਹਾਨ ਸਪੂਤ ਸਰਦਾਰ ਲਛਮਣ ਸਿੰਘ ਗਿੱਲ ਜਦੋਂ ਮੁੱਖ ਮੰਤਰੀ ਬਣੇ, ਉਹਨਾਂ ਨੇ ਅੰਗਰੇਜ਼ੀ ਭਾਸ਼ਾ ਦੀਆਂ ਟਾਈਪਰਾਈਟਰਾਂ ਵੀ ਸੈਕਟਰੀਏਟ ਦੇ ਵਿੱਚੋਂ, ਸਕੱਤਰੇਤ ਦੇ ਵਿੱਚੋਂ ਹੇਠਾਂ ਸੁਟਵਾਤੀਆਂ ਸੀ। ਸੋ ਮੈਂ ਇਹ ਗੱਲ ਕਹਾਂ, ਇਹ ਇਸ ਤਰੀਕੇ ਨਾਲ ਨਹੀਂ ਆਉਣਾ। ਇੱਥੇ ਤਾਂ ਘਰ ਦੇ ਵਿੱਚ ਪ੍ਰਵਾਸੀ ਮਜ਼ਦੂਰ ਰੱਖਿਆ ਹੈ, ਉਹਨੂੰ ਚੰਗੀ ਭਲੀ ਪੰਜਾਬੀ ਆਉਂਦੀ ਹੈ ਤੇ ਸਾਡੇ ਬੰਦੇ, "ਅਰੇ ਭਈਆ ਜੀ, ਬਾਤ ਸੁਨੋ ਜਰਾ, ਇਧਰ ਆਓ।" ਅਸੀਂ ਉਹਨੂੰ ਹਿੰਦੀ ਚ ਪੁਕਾਰਦੇ ਹਾਂ। ਅਤ ਅਫਸੋਸ ਨਾਲ ਕਹਿਣਾ ਪੈ ਰਿਹਾ, ਜਿਨ੍ਹਾਂ ਨੇ ਇਹ ਸੂਬੀ ਬਣਵਾਈ, ਫਿਰ ਜੇ ਸਾਰਾ ਸੂਬਾ ਇਕੱਠਾ ਹੁੰਦਾ ਨਾ ਇੱਥੇ ਚੰਡੀਗੜ੍ਹ ਦਾ ਮਸਲਾ ਹੋਣਾ ਸੀ ਤੇ ਨਾ ਪਾਣੀਆਂ ਦਾ ਮਸਲਾ ਹੋਣਾ ਸੀ ਤੇ ਦਿੱਲੀ ਦੇ ਨਾਲ ਲੱਗਦੇ ਇਲਾਕਿਆਂ ਤੱਕ ਪੰਜਾਬ ਦਾ ਰਾਜ ਹੋਣਾ ਸੀ। ਸਿਆਸਤਦਾਨਾਂ ਨੇ ਆਪਣੀਆਂ ਕੁਰਸੀਆਂ ਬਣਾਉਣ ਵਾਸਤੇ ਇਹ ਸੂਬੀ ਦਾ ਨਿਰਮਾਣ ਕੀਤਾ ਤੇ ਸਰਕਾਰਾਂ ਸੁਹਿਰਦ ਨਹੀਂ। 1997 ਦੇ ਵਿੱਚ ਇੱਕ ਸਮਾਗਮ ਹੋਇਆ ਫਤਿਹਗੜ੍ਹ ਸਾਹਿਬ ਦੇ ਵਿੱਚ, ਸਰਹੰਦ ਫਤਿਹ ਦਿਵਸ। ਉੱਥੇ ਪੁਰਾਣੇ ਸਜ਼ਾ ਕੱਟ ਚੁੱਕੇ ਅਕਾਲੀਆਂ ਨੂੰ ਸਨਮਾਨ ਕਰਨਾ ਸੀ, ਪ੍ਰਸ਼ੰਸਾ ਪੱਤਰ ਪੰਜਾਬੀ 'ਚ, ਉਹ ਤੇ ਸਾਈਨਾਂ ਦੀ ਜਿਹੜੀ ਹਸਤਾਖਰਾਂ ਦੀ ਮੋਹਰ ਲੱਗੀ ਸੀ ਬਾਦਲ ਸਾਹਿਬ ਦੀ, ਉਹ ਅੰਗਰੇਜ਼ੀ 'ਚ। ਬੜਾ ਰੌਲਾ ਉੱਠਿਆ, ਸਵਾਲ ਪੁੱਛਿਆ ਤਾਂ ਬਾਦਲ ਸਾਹਿਬ ਨੇ ਜਵਾਬ ਦਿੱਤਾ, "ਕੋਈ ਨਹੀਂ ਕਾਕਾ, ਕਰਾਉਂਦੇ ਆ ਆਪਾਂ, ਇਹਦੀ ਗੱਲ ਪਤਾ ਕਰਦੇ ਆ ਕਿਹਨੇ ਕੀਤਾ, ਕਿਹਨੇ ਕਰਨਾ ਸੀ, ਤੂੰ ਕੌਣ ਤੇ ਮੈਂ ਕੌਣ।" ਸੋ ਇਹ ਉਧਰ ਆਏਗਾ। ਇੱਥੇ ਪਹਿਲਾਂ ਮੈਨੂੰ ਐਂ ਤਾਂ ਦੱਸ ਦਿਓ, ਬਾਅਦ ਦੇ ਵਿੱਚ ਭਾਸ਼ਾ ਦਾ ਕਰ ਲਿਓ। ਆ ਰੋਜ਼ ਆਰਡਰ ਜਾਰੀ ਹੁੰਦੇ ਨੇ ਪੰਜਾਬ ਸਰਕਾਰ ਦੇ, ਸਾਰੇ ਅੰਗਰੇਜ਼ੀ ਚ ਹੁੰਦੇ। ਪੰਜਾਬ ਬਿਜਲੀ ਬੋਰਡ ਬੈਠਾ ਹੈ, ਜਿੱਥੇ ਚਿੱਠੀ ਜਾਣੀ ਹੈ ਉਹ ਪੰਜਾਬੀ ਚ, ਜਿੱਥੋਂ ਗਈ ਹੈ ਉਹ ਪੰਜਾਬੀ ਚ, ਬਾਕੀ ਸਾਰੀ ਅੰਗਰੇਜ਼ੀ। ਇੱਕ ਵਾਰ ਬੜਾ ਵੱਡਾ ਖਬਰ ਛਪੀ, ਬਿਜਲੀ ਬੋਰਡ ਪੰਜਾਬ ਦਾ ਚੱਲੇ ਭਾਸ਼ਾ ਅੰਗਰੇਜ਼ੀ। ਬੜੀ ਹਫੜਾ ਦਫੜੀ ਮੱਚੀ। ਅੱਜ ਕੱਲ੍ਹ ਤਾਂ ਅਗਲਾ ਕਹਿੰਦਾ ਕਿ ਕੋਈ ਨਹੀਂ, ਜਿਵੇਂ ਕੀੜੇ ਮਾਰ ਦਵਾਈ ਦੇ ਵਿੱਚ ਸੁੰਡੀ ਡਿੱਗ ਕੇ ਮਜ਼ਬੂਤ ਹੋ ਜਾਂਦੀ ਹੈ ਨਾ, ਤੇ ਜੇ ਕਿਸੇ ਦੇ ਪੰਜਾਬੀ ਵਾਲੀ ਖਬਰ ਲੱਗ ਜੇ ਨਾ, ਉਹ ਖੁਸ਼ ਹੁੰਦੇ ਨੇ। ਸੁਹਿਰਦਤਾ ਕਰੋ, ਸੁਹਿਰਦਤਾ ਉੱਪਰੋਂ ਹੁੰਦੀ ਹੈ, ਪਹਿਲਾਂ ਬਨੇਰੇ ਸਾਫ਼ ਕਰੋ ਫਿਰ ਥੱਲਿਓਂ। ਜਿਹੜੇ ਹੁਕਮਰਾਨ ਨੇ ਇਸ ਵੇਲੇ ਆਮ ਆਦਮੀ ਪਾਰਟੀ ਦੀ ਸਰਕਾਰ ਵਾਲੇ, ਪਹਿਲਾਂ ਇਹ ਤਹੱਈਆ ਕਰਨ ਕਿ ਅਸੀਂ ਆਪੋ ਆਪਣੇ ਦਫ਼ਤਰਾਂ ਦੇ ਵਿੱਚ ਪੰਜਾਬੀ ਲਾਗੂ ਕਰਨੀ ਹੋਣੀ ਹੈ ਤਾਂ ਲਾਗੂ ਹੋਵੇਗੀ, ਥੋਪਣ ਨਾਲ ਨਹੀਂ ਹੋਣੀ। ਤੇ ਕਦੇ ਪੜ੍ਹਾ ਕੇ ਦੇਖ ਲਓ ਪੰਜਾਬੀ ਦੇ ਪ੍ਰੈਸ ਨੋਟ ਸਾਡੇ ਕੋਲੇ ਇਹਨਾਂ ਦੇ ਸਿੰਘਾਂ ਦੇ ਆਉਂਦੇ ਐ, ਤੇ ਇੱਕ ਇੱਕ ਪ੍ਰੈਸ ਨੋਟ 25 ਲਾਈਨਾਂ ਦਾ ਪ੍ਰੈਸ ਨੋਟ ਆ ਤੇ 50 55 ਗਲਤੀਆਂ ਨੇ। ਇਹ ਤਾਂ ਹਾਲ ਹੈ ਸਾਡਾ, ਤੇ ਕੌਣ ਇਹਨੂੰ ਕਰੇਗਾ? ਕਾਸ਼ ਜੇ ਕੋਈ ਲਛਮਣ ਸਿੰਘ ਗਿੱਲ ਵਰਗਾ ਮੁੱਖ ਮੰਤਰੀ ਆ ਜਾਵੇ ਤੇ ਫਿਰ ਇਹ ਮਿੰਟੋ ਮਿੰਟੀ ਹੋ ਜਾਂਦਾ ਹੈ। ਤੇ ਜਾਂ ਫਿਰ ਰੱਬ ਨੇੜੇ ਇੱਕ ਸੁਣਨਾ। ਖਾੜਕੂਆਂ ਨੇ ਇੱਕ ਬਿਆਨ ਦਿੱਤਾ ਸੀ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਆਪਦੇ ਬੋਰਡ ਪੰਜਾਬੀ 'ਚ ਕਰ ਲਓ, ਤੇ ਰਾਤੋਂ ਰਾਤ ਜਿਹੜੇ ਮੇਰੇ ਵਰਗਿਆਂ ਨੂੰ ਲਿਖਣਾ ਨਹੀਂ ਆਉਂਦਾ ਸੀ ਨਾ, ਟੁੱਟੀ ਫੁੱਟੀ ਪੰਜਾਬੀ ਲਿਖਣੀ ਆਉਂਦੀ ਸੀ, ਉਹ ਵੀ ਚੌਕੀਦਾਰ ਹੀ ਬਣਾ ਗਏ। ਉਹ ਕਹਿੰਦਾ ਤੂੰ ਲਿਖ ਦੇ ਪੰਜਾਬੀ 'ਚ ਜਿਹਾ ਜਿਹਾ ਲਿਖਣਾ। ਇਹ ਗੱਲ ਛੱਡ, ਬਸ ਨਜ਼ਰ ਆਵੇ ਦੂਰੋਂ ਤੋਂ ਵੀ ਇਹ ਖੱਖਾ ਹੈ, ਗੱਗਾ ਹੈ, ਘੱਗਾ ਹੈ। ਸੋ ਜਦੋਂ ਤੱਕ ਅਸੀਂ ਧੁਰ ਦਿਲੋਂ ਇਹਦੀ ਇੱਜ਼ਤ ਨਹੀਂ ਕਰਾਂਗੇ, ਇਹਨੂੰ ਅਪਣਾਵਾਂਗੇ ਨਹੀਂ, ਗੱਲਾਂ ਬਾਤਾਂ ਨਾਲ ਨਹੀਂ ਹੋਣਾ।
ਜੀ। ਸੋ ਨਾਲ ਸਾਹਿਬ, ਗੁਰਦੇਵ ਸਿੰਘ ਕੌਂਕੇ ਦੇ ਮਾਮਲੇ ਦੇ ਵਿੱਚ ਕਮੇਟੀ ਦਾ ਗਠਨ ਕੀਤਾ ਗਿਆ ਤਾਂ ਜੋ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਕਾਫੀ ਸਮੇਂ ਤੋਂ ਮੰਗ ਕੀਤੀ ਜਾ ਰਹੀ ਸੀ ਤੇ ਹੁਣ ਕਾਫੀ ਜਥੇਬੰਦੀਆਂ ਵੀ ਤੱਤੀਆਂ ਹੋਈ ਫਿਰਦੀਆਂ ਨੇ ਇਨਸਾਫ ਦਿਵਾਉਣ ਵਾਸਤੇ ਜੀ।
ਨਹੀਂ, ਇਹ ਜਿਹੜਾ 10 ਫਰਵਰੀ ਨੂੰ ਇੱਕ ਸਮਾਗਮ ਹੋ ਰਿਹਾ ਜੀ ਜਲੰਧਰ ਦੇ ਵਿੱਚ, ਉਹਦੇ ਸਬੰਧ ਦੇ ਵਿੱਚ ਇੱਕ ਤਾਲਮੇਲੀ ਕਮੇਟੀ ਦਾ ਗਠਨ ਕੀਤਾ ਗਿਆ ਹੈ। ਇਹਦੇ ਵਿੱਚ ਰਸਮੀ ਤੌਰ ਤੇ ਜਥੇਦਾਰ ਭਾਈ ਜਸਵੀਰ ਸਿੰਘ ਰੋਡੇ, ਸਾਬਕਾ ਜਥੇਦਾਰ ਨੇ ਇਹ, ਭਾਈ ਮੋਹਕਮ ਸਿੰਘ, ਭਾਈ ਮਨਜੀਤ ਸਿੰਘ ਭੋਮਾ ਨੇ ਦੱਸਿਆ ਕਿ ਤਾਲਮੇਲ ਕਮੇਟੀ ਵਿੱਚ ਸਾਬਕਾ ਜਥੇਦਾਰ ਜਸਵੀਰ ਸਿੰਘ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਜਥੇਦਾਰ ਬਲਜੀਤ ਸਿੰਘ ਦਾਦੂਵਾਲ, ਭਾਈ ਮੋਹਕਮ ਸਿੰਘ, ਭਾਈ ਮਨਜੀਤ ਸਿੰਘ ਭੋਮਾ, ਗੁਰਦੀਪ ਸਿੰਘ ਬਠਿੰਡਾ, ਪਾਲ ਸਿੰਘ ਫਰਾਂਸ, ਗੁਰਿੰਦਰ ਸਿੰਘ ਬਾਜਵਾ, ਸਤਨਾਮ ਸਿੰਘ ਮਨਾਵਾ, ਜਥੇਦਾਰ ਭਰਪੂਰ ਸਿੰਘ ਧਾਂਦਰਾ, ਬਲਵਿੰਦਰ ਸਿੰਘ ਫਿਰੋਜ਼ਪੁਰ ਅਤੇ ਜਥੇਦਾਰ ਹਰਬੰਸ ਸਿੰਘ ਮੱਝਪੁਰ। ਇੱਕ ਤਾਂ ਇਹਨਾਂ ਨੂੰ ਬਣਾਇਆ ਤੇ ਇੱਕ ਜਿਹੜੇ ਪੰਜ ਮੈਂਬਰੀ ਵਕੀਲਾਂ ਦੀ, ਮੱਝਪੁਰ ਸਾਹਿਬ ਐਡਵੋਕੇਟ ਹੀ ਨੇ, ਤੇ ਹੋਰਾਂ ਨੂੰ ਉਹਦੇ ਵਿੱਚ ਸ਼ਾਮਲ ਕੀਤਾ ਗਿਆ। 10 ਫਰਵਰੀ ਨੂੰ ਇੱਕ ਵੱਡਾ ਇਕੱਠ ਜਲੰਧਰ ਦੀ ਧਰਤੀ ਤੇ ਕੌਂਕੇ ਸਾਹਿਬ ਦੇ ਇਨਸਾਫ ਵਾਸਤੇ ਹੋਣ ਜਾ ਰਿਹਾ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਜੇਲ੍ਹਾਂ ਦੇ ਵਿੱਚ ਮੋਬਾਈਲ ਫੋਨਾਂ ਨੂੰ ਲੈ ਕੇ। ਢਿੱਲੋਂ ਸਾਹਿਬ, 43,000 ਕਹਿੰਦੇ ਕਾਲਾਂ ਦਾ ਮਾਮਲਾ ਮੁੜ ਤੋਂ ਭਖ ਗਿਆ ਤੇ ਪੰਜਾਬ ਪੁਲਿਸ ਐਕਟਿਵ ਹੋ ਗਈ ਹੈ ਜੀ ਕੋਈ ਵੱਡਾ ਐਕਸ਼ਨ ਕਰਨ ਵਾਸਤੇ ਜੀ।
ਜੇ ਪੁਲਿਸ ਐਕਟਿਵ ਹੁੰਦੀ ਤੇ ਇੱਥੋਂ ਤੱਕ ਕਿ ਸਮੱਸਿਆ ਆਉਂਦੀ ਕਿਉਂ? ਡੁੱਬੀ ਤਾਂ ਤਾਂ ਜੇ ਸਾਹ ਨਾ ਆਇਆ
ਜੀ।
ਕੁਝ ਤਾਂ ਅਫਸਰ ਹੁੰਦੇ ਆ ਸਾਰੇ ਮਹਿਕਮਿਆਂ 'ਚ ਹੀ ਜਿਹੜੇ ਨੇਕ ਨੀਅਤ ਨਾਲ ਆਪਣੀ ਡਿਊਟੀ ਕਰਦੇ ਆ। ਕਈ ਡਿਊਟੀ ਦੀ ਥਾਂ ਤੇ ਨਾ ਉਹ ਗਾਂਧੀਵਾਦੀ ਨੇਤਾ ਚੇਲੇ ਹੁੰਦੇ ਆ, ਉਹ ਸੁਪਰ ਡਿਊਟੀ ਕਰਦੇ ਆ, ਉਹ ਪੂਜਾ ਕਰਦੇ ਆ ਸਵੇਰ ਤੋਂ ਲੈ ਕੇ। ਜਿਵੇਂ ਜਿਹੜੇ ਸਾਡਾ ਭਾਈਚਾਰਾ ਨਾ, ਕਿਰਤੀ ਭਾਈਚਾਰਾ
ਜੀ,
ਤੇ ਉਹ ਵਿਸ਼ਵਕਰਮਾ ਜੀ ਦਾ ਦਿਵਸ ਮਨਾਉਂਦਾ ਦੀਵਾਲੀ ਤੋਂ ਅਗਲੇ ਦਿਨ, ਉਸ ਦਿਨ ਉਹ ਸਾਰੇ ਆਪਦੇ ਸੰਦ ਬੁਲਾਵੇ ਕੱਢ ਕੇ ਉਹਨਾਂ ਨੂੰ ਧੋ ਕੇ, ਉਹਨਾਂ ਨੂੰ ਕੱਪੜਾ ਕੁਪੜਾ ਮਾਰ ਕੇ ਧੂਪ ਬੱਤੀ ਕਰਦੇ ਨੇ ਕਿ ਭਾਈ ਤੁਸੀਂ ਕਿਰਤ ਦੇ ਇਹ ਸੰਦ ਹੋ, ਤੁਹਾਡੇ ਨਾਲ ਸਾਡਾ ਰੁਜ਼ਗਾਰ ਜੁੜਿਆ ਹੋਇਆ, ਤੁਸੀਂ ਰੁਜ਼ਗਾਰ ਵਿੱਚ ਸਹਾਈ ਹੁੰਦੇ ਹੋ। ਇਸੇ ਤਰ੍ਹਾਂ ਕੁਝ ਸੱਜਣ ਇਹੋ ਜਿਹੇ ਨੇ ਜਿਹੜੇ ਗਾਂਧੀ ਜੀ ਦੀ ਬਹੁਤ ਪੂਜਾ ਕਰਦੇ ਆ ਤੇ ਉਹ ਡਿਊਟੀ ਵੀ ਸੁਪਰ ਕਰਦੇ ਆ। ਇਹ ਫਿਰ ਜਿਹੜੀ ਸੁਪਰ ਡਿਊਟੀ ਕਰਦੇ ਆ, ਸਾਰਾ ਕੁਝ ਉਹਨਾਂ ਨਾਲ ਜੁੜਿਆ ਹੋਇਆ ਹੈ
ਜੀ।
ਜਿਹੜੀਆਂ 4200 ਵੱਖ-ਵੱਖ ਨੰਬਰ ਤੇ ਫੋਨ ਕਾਲਾਂ, 5000 ਬੈਂਕਾਂ ਬਾਹਰ ਬੈਂਕਾਂ ਵਿੱਚ ਲੈਣ ਦੇਣ ਇਹਦੀ ਪਛਾਣ ਕੀਤੀ ਜਾ ਰਹੀ ਹੈ।
ਜੀ,
ਟੀਮ ਨਾਲ ਜੁੜੇ ਇੱਕ ਅਧਿਕਾਰੀ ਮੁਤਾਬਕ ਕਹਿੰਦੇ ਪਤਾ ਲਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿੰਨੀਆਂ ਕਾਲਾਂ ਕਿਹੜੇ ਪਰਿਵਾਰਾਂ, ਦੋਸਤਾਂ ਜਾਂ ਨਸ਼ਾ ਤਸਕਰਾਂ ਨੂੰ ਕੀਤੀਆਂ ਗਈਆਂ ਨੇ। ਮਾਮਲਾ ਪਿਛਲੇ ਸਾਲ ਨਵੰਬਰ ਵਿੱਚ ਸਾਹਮਣੇ ਆਇਆ ਸੀ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇੱਕ ਜ਼ਮਾਨਤ ਪਟੀਸ਼ਨ ਤੇ ਸੁਣਵਾਈ ਕਰਦਿਆਂ ਮੋਬਾਈਲ ਫੋਨਾਂ ਦੀ ਵਰਤੋਂ ਅਤੇ ਨਸ਼ੀਲੇ ਪਦਾਰਥਾਂ ਬਾਰੇ ਰਿਪੋਰਟ ਮੰਗੀ ਸੀ ਤਸਕਰੀ ਦੀ। ਤਾਂ ਇਹ ਆਇਆ ਕਿ 43,000 ਤੋਂ ਵੱਧ ਫੋਨ ਕਾਲਾਂ ਫਿਰੋਜ਼ਪੁਰ ਵਿੱਚੋਂ ਤਿੰਨ ਤਸਕਰਾਂ ਵੱਲੋਂ 43,000 ਤੋਂ ਵੱਧ ਫੋਨ ਕਾਲਾਂ ਕੀਤੀਆਂ ਜਾਣ ਤਾਂ ਜੇਲ੍ਹ ਨਿਗਰਾਨ ਸਮੇਤ 7 ਜੇਲ੍ਹ ਅਧਿਕਾਰੀਆਂ ਖਿਲਾਫ ਜਾਂਚ ਦੇ ਹੁਕਮ ਦਿੱਤੇ ਸੀ। ਇਹ ਕਿਤੇ ਉਤਲਿਆਂ ਨੂੰ ਪਤਾ ਹੀ ਨਹੀਂ। ਇਹ ਬੀਬੇ ਰਾਣੇ ਜੇਲ੍ਹ 'ਚ ਬੈਠੇ ਨੇ ਤੇ ਜਿਹੜਾ ਮੈਂ ਕਿਹਾ ਕਿ ਉਹ ਗਾਂਧੀ ਜੀ ਦੀ ਪੂਜਾ ਕਰਦੇ ਐ, ਉਹ ਗਾਂਧੀ ਜੀ ਦੀ ਪੂਜਾ ਤੋਂ ਬਾਅਦ ਫਿਰ ਮਾਲ ਉੱਪਰ ਤੱਕ ਜਾਂਦਾ ਹੈ, ਜਿਹਦੇ ਕਰਕੇ ਉਹ ਦੇਖਦੇ ਹੋਇਆਂ ਵੀ ਅੱਖਾਂ ਮੀਟ ਕੇ ਬਹਿ ਜਾਂਦੇ ਆ, ਜਿਵੇਂ ਬਿੱਲੀ ਕਬੂਤਰ ਆ ਜਿਹੜਾ ਬਿੱਲੀ ਨੂੰ ਦੇਖ ਕੇ ਅੱਖਾਂ ਬੰਦ ਕਰ ਲੈਂਦਾ ਕਿ ਬਿੱਲੀ ਨੂੰ ਤਾਂ ਦਿਸਣੋਂ ਹਟ ਗਿਆ।
ਜੀ, ਜੀ।
ਇਹ ਚੀਜ਼ ਹੈ।
ਡਾਕਟਰ ਸਾਹਿਬ, ਪ੍ਰੋਫੈਸਰ ਘੱਗਾ ਵੱਲੋਂ ਕਿਹਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਜੋ ਇੱਕ ਪੰਥਕ ਪਾਰਟੀ ਹੁੰਦੀ ਸੀ, ਜੋ ਪੰਥ ਦਾ ਘਾਣ ਆ, ਉਹ ਬਾਦਲਾਂ ਵੱਲੋਂ ਕੀਤਾ ਗਿਆ ਜੀ।
ਇਹ ਇਕੱਲੇ ਉਹ ਨਹੀਂ ਹੈਗੇ। ਉਹਨਾਂ ਨੇ ਕਹਿੰਦੇ ਉਹਨਾਂ ਦੇ ਨਾਲ ਭਾਈ ਹਰਜਿੰਦਰ ਸਿੰਘ ਮਾਝੀ ਦਰਬਾਰੇ ਖਾਲਸਾ ਤੇ ਪ੍ਰਚਾਰਕ, ਇਸੇ ਤਰ੍ਹਾਂ ਭਾਈ ਖੋਸਾ, ਸੁਖਜੀਤ ਸਿੰਘ ਖੋਸਾ, ਉਹ ਕਹਿੰਦੇ ਕਿ ਬਾਦਲਾਂ ਦੇ ਰਾਜ ਵਿੱਚ ਅੱਜ ਇੱਕ ਖਬਰ ਉਹਨਾਂ ਨੇ ਹਵਾਲੇ ਨਾਲ ਨਸ਼ਰ ਹੋਈ ਹੈ ਕਿ ਪਾਵਨ ਸਰੂਪ ਚੋਰੀ ਹੋਏ, ਸ਼ਰੇਆਮ ਲਲਕਾਰ ਕੇ ਪਾਵਨ ਸਰੂਪ ਦੇ ਅੰਗ ਗਲੀਆਂ 'ਚ ਖਿਲਾਰੇ ਗਏ।
ਪੁਲਿਸ ਵੱਲੋਂ ਅੱਤਿਆਚਾਰ, 328 ਪਾਵਨ ਸਰੂਪਾਂ ਦੀ ਗੁੰਮਸ਼ੁਦਗੀ ਦਾ ਇਨਸਾਫ ਨਹੀਂ ਮਿਲਿਆ। ਸੰਗਤਾਂ ਉੱਪਰ ਬਾਦਲਾਂ ਦੇ ਗਲਬੇ ਵਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟਾਸਕ ਫੋਰਸ ਨੇ ਜ਼ੁਲਮ ਕੀਤੇ। ਨਾ ਤਾਂ ਬੇਅਦਬੀਆਂ ਦੇ ਮਾਮਲੇ 'ਚ ਇਨਸਾਫ ਮਿਲਿਆ ਤੇ ਨਾ ਇਹਨਾਂ ਸਰੂਪਾਂ ਦੇ ਮਾਮਲੇ ਵਿੱਚ। ਸੋ ਇਹ ਹੈਰਾਨੀਜਨਕ ਚੁੱਪ ਨੇ। ਤੇ ਜਿਹੜਾ ਤਾਜ਼ਾ ਮਾਮਲਾ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਤੇ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਨੇ ਚੁੱਕਿਆ, ਜਿਹੜਾ ਬੀਬੀ ਹਰਸਿਮਰਤ ਕੌਰ ਨੇ ਕਿਹਾ ਕਿ ਬਾਦਲਾ ਸਾਡੀ ਤੱਕੜੀ ਬਾਬੇ ਨਾਨਕ ਦੀ ਤੱਕੜੀ ਹੈ, ਉਹਨਾਂ ਨੇ ਜਵਾਬ ਦਿੱਤੇ ਕਿ ਬਾਬੇ ਨਾਨਕ ਦੀ ਤੱਕੜੀ ਕੂੜ ਨਹੀਂ ਸੀ ਤੋਲਦੀ, ਉਹ ਸੱਚ ਤੋਲਦੀ ਸੀ। ਉਹ ਚਿੱਟਾ ਨਹੀਂ ਸੀ ਤੋਲਦੀ, ਉਹ ਤੁਹਾਡੇ ਵਾਂਗ ਮੇਰਾ ਮੇਰਾ ਨਹੀਂ ਤੋਲਦੀ, ਤੇਰਾ ਤੇਰਾ ਤੋਲਦੀ ਸੀ। ਤੇ ਤੁਹਾਡਾ ਬਾਬੇ ਨਾਨਕ ਦੀ ਤੱਕੜੀ ਨਾਲ ਕੀ ਮੁਕਾਬਲਾ? ਇਸ ਕਰਕੇ ਇਹ ਸਾਰੇ ਮਾਮਲੇ ਉਸੇ ਤਰ੍ਹਾਂ ਦੇ ਨਾਲ ਨਜਿੱਠੇ ਚਾਹੀਦੇ ਹੈ। ਉਹਨਾਂ ਦਾ ਕਹਿਣਾ ਹੈ ਕਿ ਤਖਤਾਂ ਦੇ ਜਥੇਦਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਇਹ ਸਾਰੇ ਦੇ ਸਾਰੇ ਬਾਦਲ ਪਰਿਵਾਰ ਵੱਲੋਂ ਆਪਣੀ ਪਾਰਟੀ ਦੇ ਚੋਣ ਨਿਸ਼ਾਨ ਨੂੰ ਹਜ਼ਾਰਾਂ ਸਿੱਖਾਂ ਦੀਆਂ ਭਾਵਨਾਵਾਂ ਨਾਲ ਜਦੋਂ ਜੋੜਦੇ ਹੈ, ਇਹਨਾਂ ਤੋਂ ਤਾਂ ਇਹ ਚੋਣ ਨਿਸ਼ਾਨ ਵੀ ਵਾਪਸ ਲਿਆ ਜਾਣਾ ਚਾਹੀਦਾ ਹੈ। ਇਸ ਤਰ੍ਹਾਂ ਦੀ ਮੰਗ ਕੀਤੀ ਜਾ ਰਹੀ ਹੈ। ਇਹ ਸਿਆਸੀ ਜਮਾਤ ਆ, ਆਪਣਾ ਕੰਮ ਸਿਆਸਤ ਨਾਲ ਕਰੇ, ਇਸ ਤਰੀਕੇ ਦੇ ਨਾਲ ਨਾ ਕੀਤਾ ਜਾਵੇ।
ਜੀ ਡਾਕਟਰ ਸਾਹਿਬ, ਹਾਈ ਕੋਰਟ ਨੇ ਕਿਹਾ ਕਿ ਨਿਆਂਇਕ ਅਧਿਕਾਰੀਆਂ ਦੀ ਹਾਜ਼ਰੀ 'ਚ ਜ਼ਬਤ ਕੀਤੇ ਨਸ਼ੀਲੇ ਪਦਾਰਥ ਦਾ ਨਿਪਟਾਰਾ ਉਹ ਕਰ ਦੇਣਾ ਚਾਹੀਦਾ ਜੀ।
ਨਹੀਂ, ਇਹ ਪਹਿਲਾਂ ਵੀ ਗਜ਼ਟਿਡ ਅਧਿਕਾਰੀ ਹੁੰਦੇ ਆ, ਜਦੋਂ ਜਿਹੜੇ ਜਿੰਨੇ ਵੀ ਨਸ਼ੇ ਵੱਖ-ਵੱਖ ਥਾਣਿਆਂ ਦੇ ਵਿੱਚ ਫੜੇ ਆ ਜਾਂ ਨਹੀਂ। ਇਸ ਮਾਮਲੇ ਦੇ ਵਿੱਚ ਕੱਲ੍ਹ ਹਾਈ ਕੋਰਟ ਨੇ ਇੱਕ ਫੈਸਲਾ ਕੀਤਾ ਸੀ ਕਿ ਜਿੰਨੇ ਤੁਹਾਡੇ ਥਾਣਿਆਂ ਦੇ ਮਾਲਖਾਨਿਆਂ ਵਿੱਚ ਫੜੇ ਹੋਏ, ਬਰਾਮਦ ਕੀਤੇ ਹੋਏ ਨਸ਼ੀਲੇ ਪਦਾਰਥ ਪਏ ਆ, ਉਹਨਾਂ ਦਾ ਵੇਰਵਾ ਸਾਨੂੰ ਆ ਕੇ ਦੱਸੋ
ਜੀ।
ਤੇ ਹੁਣ ਹਾਈ ਕੋਰਟ ਨੇ ਇਹ ਗੱਲ ਕਹਿਤਾ ਕਿ ਜਦੋਂ ਵੀ ਤੁਸੀਂ ਇਹ ਨਸ਼ਟ ਕਰਨੇ ਨੇ, ਘੱਟੋ ਘੱਟ ਉਹ ਕਿਸੇ ਨਿਆਂਇਕ ਅਧਿਕਾਰੀ, ਭਾਵ ਆਪਦੇ ਜ਼ਿਲ੍ਹੇ ਦੇ ਸੈਸ਼ਨ ਜੱਜ ਸਾਹਿਬ ਤੋਂ ਡਿਊਟੀ ਲਵਾਓ ਕਿਸੇ ਜੱਜ ਸਾਹਿਬ ਦੀ, ਉਹਨਾਂ ਦੀ ਹਾਜ਼ਰੀ ਵਿੱਚ ਕੀਤੇ ਜਾਣੇ ਚਾਹੀਦੇ ਆ, ਉਹਨਾਂ ਦੀ ਹਾਜ਼ਰੀ ਤੋਂ ਬਾਹਰੋਂ ਨਹੀਂ। ਇਹ ਹਾਈ ਕੋਰਟ ਨੇ ਜਿਹੜਾ ਹੁਕਮ ਦਿੱਤਾ ਹੈ ਤਾਂ ਜੋ ਉਹਨਾਂ ਦੀ ਸਹੀ ਮਿਕਦਾਰ ਦੇ ਵਿੱਚ ਨਿਪਟਾਰਾ ਹੋ ਸਕੇ।
ਜੀ ਸੋ ਡਾਕਟਰ ਸਾਹਿਬ, ਨਾਲ ਹੀ ਗੱਲ ਕਰਦੇ ਹਾਂ, ਸਾਬਕਾ ਵਿਧਾਇਕ ਨੇ ਜੀ ਆਮ ਆਦਮੀ ਪਾਰਟੀ ਨੂੰ ਕੈਨੇਡਾ ਦੇ ਵਿੱਚ ਏਅਰਪੋਰਟ ਤੇ ਰੋਕ ਲਿਆ ਗਿਆ ਸੀ ਤੇ ਪੁੱਛਗਿੱਛ ਤੋਂ ਬਾਅਦ ਉਹਨਾਂ ਛੱਡ ਦਿੱਤਾ ਗਿਆ ਜੀ।
ਇਹ ਹੈਗੇ ਨੇ ਜੀ ਮਿਸਟਰ ਸੰਦੋਹਾ।
ਜੀ।
ਸੰਦੋਹਾ ਸਾਹਿਬ ਨੂੰ ਉੱਥੇ ਰੋਕ ਲਿਆ ਗਿਆ।
ਰੂਪਨਗਰ ਤੋਂ ਇਹ ਅਮਰਜੀਤ ਸਿੰਘ ਸੰਦੋਹਾ ਵਿਧਾਇਕ ਨੇ, ਪਤਾ ਲੱਗਾ ਸ਼ਾਇਦ ਇਹਨਾਂ ਦੇ ਨਾਲ ਤਾਂ ਸਿੱਧਵਾਂ ਸਾਹਿਬ ਵੀ ਗਏ ਹੋਏ ਆ। ਇਹਨਾਂ ਨੂੰ ਉੱਥੇ ਰੋਕਿਆ ਜਦੋਂ ਕੈਨੇਡਾ 'ਚ ਐਂਟਰੀ ਦੀ ਇਜਾਜ਼ਤ ਦਿੱਤੀ ਗਈ। ਬਾਅਦ 'ਚ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਨੂੰ ਸ਼ਿਕਾਇਤ ਮਿਲੀ ਸੀ ਕਿ ਸੰਦੋਹਾ ਤੇ FIR ਦਰਜ ਹੈ। ਬਾਅਦ ਦੇ ਵਿੱਚ ਰੋਪੜ ਦੇ SSP ਤੋਂ ਰਿਪੋਰਟ ਮੰਗੀ ਗਈ। ਉਹਨਾਂ ਦੇ ਰਿਪੋਰਟ ਦਿੱਤੇ ਜਾਣ ਤੋਂ ਬਾਅਦ ਜਦੋਂ ਉਹਨਾਂ ਨੂੰ ਕਲੀਨ ਚਿੱਟ ਮਿਲ ਗਈ ਤੇ ਫਿਰ ਸੰਦੋਹਾ ਹੋਰਾਂ ਨੂੰ ਇਮੀਗ੍ਰੇਸ਼ਨ ਨੇ ਆਗਿਆ ਦਿੱਤੀ, ਫਿਰ ਉਹ ਏਅਰਪੋਰਟ ਤੋਂ ਬਾਹਰ ਗਏ।
ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।